ਇਹ ਜਿਹੜਾ ਦੇ ਵਿੱਚ ਪਿੰਡ ਬੱਦੇ ਹਾਲੀ ਤੋਂ ਸਰਦ ਕਨੈਲ ਸਿੰਘ ਜੀ ਦਾ ਬਹੁਤ ਹੀ ਹੋਣ ਹਾਰ ਉਹ ਨੌਜਵਾਨ ਬੇਟਾ ਰਾਣਾ ਉਹ ਬਹੁਤ ਵੱਡਾ ਦਖਾਲ ਹੋਇਆ ਸੀਗਾ ਪਰ ਉਸ ਬੰਦੇ ਨੇ ਨੌਜਵਾਨ ਬੱਚਿਆਂ ਨੂੰ ਖੁਦਕੁਸ਼ੀ ਕਰਨੀ ਭਈ ਔਰ ਉਹ ਸਾਡੇ ਤੋਂ ਵਿਦਾ ਹੋਇਆ ਬੱਸ ਇਹਨਾਂ ਵੀ ਬਹੁਤ ਮਨਦ ਭਾਰਾ ਬਹੁਤ ਵੱਡਾ ਦਖਾਲ ਮਾਪੇ ਬਾਪ ਵਾਸਤੇ ਇਨਾ ਨੌਜਵਾਨ ਬੱਚਾ ਉਹਦੀ ਅੱਖਾਂ ਦੇ ਸਾਹਮਣੇ ਚਲਾ ਗਿਆ ਉਸ ਵਕਤ ਸਾਰੇ ਪਿੰਡ ਵਾਸੀਆਂ ਨੇ ਇਲਾਕਾ ਵਾਸੀਆਂ ਨੇ ਖਾਸ ਕਰਕੇ ਮੁਰੰਆ ਨੂੰ ਮਾਸਟਰ ਗੁਰਪ੍ਰੀਤ ਜੀ ਜਿਹੜੇ ਟੀਚਰ ਵੀ ਨੇ ਉਸ ਨਜ਼ਰ ਤੋਂ ਨੇ ਔਰ ਮਨਜੀਤ ਥੋੜੀ ਇਹਦਾ ਸਾਰਿਆਂ ਨੇ ਮਿਲ ਕੇ ਉਸ ਵਕਤ ਨਾਲ ਕਿਸੇ ਦੀ ਔਰ ਬਾਅਦ ਦੇ ਵਿੱਚ ਪੁਲਿਸ ਨੇ ਐਫ ਆਈ ਆਰ ਵੀ ਕੀਤੀ ਸੀਗੀ ਪਰ ਜਿਹੜਾ ਇੱਕ ਵੱਡਾ ਨੁਕਸਾਨ ਬੱਚੇ ਦਾ ਚਲੇ ਜਾਣਾ ਇਹਦਾ ਕੋਈ ਕੀਮਤ ਨਹੀਂ ਹੈ ਜੀ ਉਹ ਇਹ ਦੁੱਖ ਕਮਾਲ ਚ ਵਣਵਾ ਕੇ ਉਹਦੀ ਮਾਤਾ ਜੀ ਵਾਸਤੇ ساری ਉਮਰ ਦਾ ਔਰ ਇਹਨਾਂ ਨੂੰ ਹੋਣਾ ਦੁੱਖ ਤੇ ਘਟਣਾ ਨਹੀਂ ਪਰ ਉਸ ਦੁੱਖ ਦੇ ਨਾਲ ਰਹਿਣ ਦੀ ਆਦਤ ਪੈ ਜਾਣੀ ਹੈ ਉਸ ਵਕਤ ਅਸੀਂ ਸਾਰਿਆਂ ਨੇ ਮਿਲ ਕੇ ਕਿਹਾ ਸੀ ਵੀ ਨਹੀਂ ਜੇ ਬੱਚਾ ਚਲੇ ਗਿਆ ਪਰ ਸਮਾਜ ਤੁਹਾਡੇ ਨਾਲ ਖੜਾ ਹੈ ਸੋ ਮੈਂ ਬੇਨਤੀ ਕੀਤੀ માનਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਕਿ ਇਸ ਪਰਿਵਾਰ ਨੂੰ ਆਰਥਿਕ ਬਦੋ ਦਿੱਤੀ ਜਾਵੇ ਤੇ ਫਿਰ ਆਪਾਂ ਡਾਕਟਰ ਕਿਸ਼ਨਰ ਨੂੰ ਲਾਹੌਰਪੁਰ ਨੂੰ ਇੱਕ ਅਪਲੀਕੇਸ਼ਨ ਵੀ ਦਿੱਤੀ ਸੀ ਉਹ ਨਾਮ ਇਹ ਸਾਦਰਵਿੰਦਰਜੀਤ ਸਿੰਘ ਡਾਕਟਰ ਕਿਸ਼ਨਰ ਜੀ ਨੇ ਉਹਦਾ ਕੇਸ ਰეკਮੈਂਡ ਕੀਤਾ ਕਿ ਅੱਜ 2 ਲੱਖ ਰੁਪਏ ਦੀ مالی ਸਹਾਇਤਾ ਜਿਹੜੀ ਆ ਉਹ ਸਦਾ ਕਮਾਲ ਸਿੰਘ ਜੀ ਦੇ ਉਹਨਾਂ ਦੇ ਪਰਿਵਾਰ ਨੂੰ ਦਿੱਤੀ ਆ ਇਹ ਕੀਮਤ ਕੁਛ ਨਹੀਂ ਹੈਗੀ ਔਰ ਜਿੰਨਾ ਵੱਡਾ ਦੁਖਾਣ ਦਾ ਉਹਦੀ ਕੋਈ ਪਰਵਾਹੀ ਨਹੀਂ ਹੋ ਸਕਦੀ ਪਰ ਇੱਕ ਛੋਟਾ ਜਿਹਾ ਆਸਰਾ ਪਰਿਵਾਰ ਨੂੰ ਉਹ ਕਦੇ ਨਾ ਡੁੱਬਦੇ ਨੇ ਤਿਲਕੇ ਦਾ ਸਾਹ ਵਾਲੀ ਗੱਲ ਆ ਸੋ ਜੁਨੇਸ਼ਵਰ ਕਿਰਪਾ ਕਰੇ ਸਮਾਜ ਇਹਨਾਂ ਦਾ ਨਾਮ ਖੜਾ ਗਾਹ ਵੀ ਜਿੱਥੇ ਲੋੜ ਆ ਦਾਸ ਦੀ ਉਹ ਹਮੇਸ਼ਾ ਆਪਾਂ ਦੇ ਨਾਲ ਖੜੇ ਆ ਮੇਰੀ ਹਮੇਸ਼ਾ ਹੀ ਪ੍ਰਵਿਤੀ ਰਹੀ ਆ ਕਿ ਜਿੱਥੇ-ਜਿੱਥੇ ਸਮਾਜ ਦੇ ਵਿੱਚ ਕਿਤੇ ਮੁਸ਼ਕਲ ਆਉਂਦੀ ਆ ਉੱਥੇ ਸਰਕਾਰ ਵੱਲੋਂ ਜੋ ਬੰਦੀ ਆਰਥਿਕ ਸਹਾਇਤਾ ਜਿਹੜੀ ਆ ਉਹ ਦਿੱਤੀ ਜਾਣੀ ਚਾਹੀਦੀ ਆ ਪਿਛਲੇ ਦਹਾਕੇ ਦੇ ਵਿੱਚ ਸਾਡੇ ਬਾਜ਼ਾਰ ਦੇ ਵਿੱਚ ਸਾਤ ਦੁਕਾਨਾਂ ਸੜ ਗਈਆਂ ਸੀਗੀਆਂ ਤੇ ਉਸ ਵਕਤ ਵੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਲੱਖ-ਲੱਖ ਰੁਪਇਆ ਉਹਨਾਂ ਦੁਕਾਨਦਾਰਾਂ ਨੂੰ ਭੇਜਿਆ ਸੀ ਉਸ ਤੋਂ ਬਾਅਦ ਇੱਕ ਨੌਜਵਾਨ ਬੱਚਾ ਬਰਾਮਪੁਰ ਰੋਡ ਤੋਂ ਉਰੀਜ ਹਲਾਜ ਦੇ ਵਿੱਚ ਲੋਪ ਅਮਾਉਂਟ ਕਰਕੇ ਉਹਦੀ ਡੈਥ ਹੋ ਗਈ ਸੀ ਵੀ ਔਰ ਉਸ ਵਕਤ ਦੀ ਉਹ ਉਹਦੀ بیਵਾਂ ਨੂੰ 2 ਲੱਖ ਰੁਪਇਆ ਮਾਨਯੋਗ ਮੁੱਖ ਮੰਤਰੀ ਜੀ ਦੇ ਆਪਣੇ ਰਲੀਫ ਫੰਡ ਦੇ ਵਿੱਚੋਂ ਭੇਜਿਆ ਸੀ ਸੋ ਮੈਂ ਇਲਾਕੇ ਵੱਲੋਂ ਅੱਜ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ ਜਿਹੜੇ ਹਮੇਸ਼ਾ ਹੀ ਇਹਦਾ ਮੁਦਿਆਂ ਦੇ ਉੱਪਰ ਸੰਵੇਦਨਸ਼ੀਲ ਨੇ ਔਰ ਲੋਕਾਂ ਨੂੰ ਰਾਹਤ ਦੇਣ ਲਈ ਭਗਵੰਤ ਮਾਨ ਜੀ ਮੁੱਖ ਮੰਤਰੀ ਜੀ ਦੀ ਪ੍ਰਵਿੱਤੀ ਹਮੇਸ਼ਾ ਤਤਪਰ ਰਹਿੰਦੀ ਆ ਔਰ ਅੱਜ ਫੇਰ ਉਹਨਾਂ ਨੇ ਉਹ ਦਰਿਆਦਰੀ ਵਖਾ ਕੇ ਆਪਣੇ ਰੀਲੀਫ ਫੰਡ ਦੇ ਵਿੱਚੋਂ 2 ਲੱਖ ਰੁਪਈਆ ਸਰਦਾਰ ਕਨਾਲ ਸਿੰਘ ਵਾਦੇ ਪਰਿਵਾਰ ਨੂੰ ਭੇਜਿਆ ਮੇਰੇ ਨਾਲ ਬੱਬੇ ਹਾਦੀ ਤੋਂ ਸਰਦਾਰ ਮਖਨ ਸਿੰਘ ਜੀ ਜਿਹੜੇ ਸਾਡੇ ਪਾਰਟੀ ਦੇ ਅਹਿਮ ਰੁਕਨ ਨੇ ਉਹ ਵੀ ਅੱਜ ਇੱਥੇ ਹੈਗੇ ਨੇ ਸੋ ਜੀ ਸਾਰੇ ਮਿਲ ਕੇ ਗੁਰਪ੍ਰੀਤ ਜੀ ਅੱਗੇ ਕੰਮ ਕਰ ਰਹੇ ਨੇ ਮਜੀਦ ਜੀ ਰਹਿਣੇ ਤੁਸੀਂ ਸਾਰੇ ਕਮਲ ਜੀ ਤੁਹਾਡੇ ਪਰਿਵਾਰ ਦੇ ਨਾਲ ਆ ਅੱਗੇ ਵੀ ਜਿੱਥੇ ਕਿਤੇ ਤੁਹਾਨੂੰ ਕਿਤੇ ਸਾਡੀ ਲੋੜ ਹੋਵੇ ਦਾਸ ਹਮੇਸ਼ਾ ਤੁਹਾਡੇ ਨਾਲ ਖੜਾ ਪਰ ਤੁਹਾਡਾ ਦੁੱਖ ਇੰਨਾ ਜਿਆਦਾ ਉਹਨੂੰ ਘਟਾ ਨਹੀਂ ਸਕਦੇ ਉਹ ਰਹਿਣਾ ਪਰ ਆਡੀ ਜ਼ਿੰਦਗੀ ਦੇ ਰਹਿ ਤੇ ਜੇ ਕਿਤੇ ਮਾਰੇ ਮੋਤੇ ਕੰਮ ਆ ਸਕੀਏ ਅਸੀਂ ਹਮੇਸ਼ਾ ਹਾਜ਼ਰ ਹਾਂ ਸਕ ਕੁਆਲੀਫਾਇਰ ਮੌਰੀਓਗ ਮੁੱਖ ਮੰਤਰੀ ਤੋਂ ਮੰਤਰੀ ਸਾਹਿਬ ਜੀ ਦਾ ਕੋਟ ਕੋਟ ਪਲਵਾ